सही ना कोई पौने को साढ़े एक नौ बजे इतलाह मिली है कि कादिया चुंगी से कोई ਇੱਕ ਸਕਾਰਕਿਊ ਦੇ ਵਿੱਚ ਕੋਈ ਅਨਨੋਨ ਮੋਟਰਸਾਈਕਲ ਸਵਾਰਾਂ ਨੇ ਗੋਲੀ ਮਾਰ ਕੇ ਤੇ ਕੋਈ ਇੱਕ ਮੰੰਦਾ ਜਿਹੜਾ ਦੋਹਾਂ ਤੇ ਫਾਇਰਿੰਗ ਕੀਤੀ ਇੱਕ ਲੇਡੀ ਹੈ ਇੱਕ ਜੈਂਟ ਹੈ ਉਸ ਤੋਂ ਬਾਅਦ ਅਸੀਂ ਮੌਕੇ ਤੇ ਇਮੀਡੀਏਟਲੀ ਦੋ ਬਾਅਦ ਤੋਂ ਬਾਅਦ 5 ਜਾਂ 10 ਮਿੰਟ ਦੇ ਵਿੱਚ ਐਸਐਚਓ ਚੌਂਗੀਸਰ ਤੇ ਮੈਂ ਪਹੁੰਚ ਗਿਆ ਅਸੀਂ ਸਿੱਧੇ ਜ਼ਿਲ੍ਹੇ ਉੱਥੇ ਆਏ ਤੇ ਉਸੇ ਵੇਲੇ ਇਹਨਾਂ ਨੂੰ ਇੱਥੇ ਲੈ ਆਂਦਾ ਉਹਲੇ ਠੀਕ ਹੀ ਤੇ ਹਸਪਤਾਲ ਲੈ ਆਂਦਾ ਹਸਪਤਾਲ ਦੇ ਵਿੱਚ ਜ਼ਿਲ੍ਹੇ ਆਇਆ ਸਿਵਲ ਹਸਪੀਟਲ ਦੇ ਵਿੱਚ ਉੱਥੇ ਪਤਾ ਲੱਗਾ ਕਿ ਕਰਮ ਕਰਨਵੀਰ ਮੁੰਡਾ ਜਿਹੜਾ ਕੁਮਾਨ ਥਾਣੇ ਦਾ ਰਹਿਣ ਵਾਲਾ ਗਰਦਾਸਪੁਰ ਦਾ ਉਹਦੀ ਡੈਥ ਹੋ ਗਈ ਹੈ ਇੱਕ ਲੇਡੀ ਹੈ ਜਿਹੜੀ ਉਹਨੂੰ ਰੈਫਰ ਕਰਤਾ ਹੈ ਅੰਮ੍ਰਿਤਸਰ ਅਮਨਦੀਪ ਦੇ ਉਸ ਤੋਂ ਬਾਅਦ ਜਿਹੜਾ ਹੁਣ ਉਹਦੇ ਕਰਨਵੀਰ ਦੇ ਜਿਹੜੇ ਪੇਰੈਂਟਸ ਆਏ ਆ ਉਹਦੇ ਫਾਦਰ ਜਿਹੜੇ ਆ ਉਹਦਾ ਨਾਮ ਆ ਪ੍ਰੇਮ ਉਹ ਪੁਲਿਸ ਦੇ ਵਿੱਚ ਹੀ ਏਐਸਆਈ ਨੇ ਉਹਨਾਂ ਦੇ ਬਿਆਨ ਲਿਖਿਆ ਉਹਦੇ ਤੇ ਅਨਨੌਨ ਬੰਦੇ ਤੇ ਅਸੀਂ ਪਰਚਾ ਦਿੱਤਾ ਉਹਦੀ ਡੈਥ ਹੋ ਚੁੱਕੀ ਹੈ ਜਿਹੜਾ ਕਰਨਵੀਰ ਆ ਬਾਕੀ ਜਿਹੜੀ ਵੀ ਕੋਈ ਵੀ ਤਫਤੀਸ਼ ਦੇ ਵਿੱਚ ਜਿਹੜੀ ਵੀ ਕੋਈ ਚੀਜ਼ ਆਉਂਦੀ ਹੈ ਉਸ ਤੋਂ ਬਾਅਦ ਤੁਹਾਨੂੰ ਅਸੀਂ ਹਰ ਚੀਜ਼ ਦੀ ਇਨਫੋਰਮੇਸ਼ਨ ਦੇ ਆ ਗਿਆ। ਇਹ ਐਫ ਆਈ ਆਰ ਦਰਜ ਕਰ ਲਿਆ, ਬਿਆਨ ਲਿਖ ਲਿਆ। ਅਸੀਂ ਹੁਣੇ ਹੀ ਐਫ ਆਈ ਆਰ ਦਰਜ ਕਰਕੇ ਅਗਲੀ ਉਹਦੇ ਵਿੱਚ ਇੱਕ ਤਾਂ ਜਿਹੜਾ ਕਰਨਵੀਰ ਆ ਉਹਦੀ ਤੇ ਸਿਵਲ ਹਸਪੀਟਲ ਇੱਥੇ ਬਟਾਲੇ ਦੇ ਵਿੱਚ ਹੀ ਉਹਨਾਂ ਦੱਸਤਾ ਕਿ ਨਹੀਂ ਡੈਥ ਹੋ ਗਈ ਹੈ। ਦੂਜੀ ਜਿਹੜੇ ਲੇਡੀ ਆ ਉਹਨੂੰ ਰੈਫਰ ਕਰਤਾ ਸੀ ਅਮਨਦੀਪ ਦੇ ਵਿੱਚ। ਡਾਕਟਰ ਕਨਫਰਮ ਕਰਿਸ਼ੈ ਡੈਡ ਡੈਡ ਹਾਊਸ ਬੋਡੀ ਆ ਗਈ ਹੈ। ਹੋ ਸਕਦਾ ਹੈ ਕਿ ਹੋਣੇ ਵੀ ਹੋ ਸਕਦਾ ਜਿਹੜੀ ਲੇਡੀ ਆ ਉਹਦੀ ਵੀ ਡੈਥ ਪਤਾ ਲੱਗਾ ਅਮਰਸਰੋਂ ਉੱਥੇ ਜਿਹੜੇ ਐਸਐਚਓ ਸਾਡੇ ਸਿਟੀ ਨਾਲ ਉਹ ਗਏ ਸੀ ਮਗਰ ਉਹਨਾਂ ਨੇ ਬਾਅਦ ਵਿੱਚ ਹੀ ਦੱਸਿਆ ਕਿ ਉਹਦੀ ਵੀ ਡੈਥ ਹੋ ਗਈ ਹੈ ਉਹਨੂੰ ਵੀ ਅਸੀਂ ਲਿਆ ਕੇ ਇੱਥੇ ਜੱਡਾ ਉਸ ਦੇ ਵਿੱਚ ਮਟਾਲੇ ਜਿਹੜਾ ਕਿਦਾ ਇਹਦਾ ਸਵੇਰੇ ਪੋਸਟਮਾਰਟਮ ਕਰਾਂ ਤੋਂ ਬਾਅਦ ਜਿਹੜੀ ਜੋ ਕਾਰਵਾਈ ਬੰਦੀ ਹੈ ਉਹ ਕਰਾਂਗੇ ਐਫਆਈਆਰ ਅਹੀਂ 302 ਅਨਨੌਨ ਦੇ ਵਿੱਚ ਦਰਜ ਜਿਸਟਰ ਜਿਹੜੀ ਮਰਨ ਵਾਲੀ ਲਈ ਹੈ ਉਹ ਦੱਸਿਆ ਜਾ ਰਿਹਾ ਜਿਹਦੀ ਭਗਵਾਨ ਜੀ ਮਦਰ ਹੈ ਈਦੇ ਬਾਰੇ ਤਾਂ ਕਿਸੇ ਨੇ ਉਹਨਾਂ ਨੇ ਵੀ ਬਿਆਨ ਨਹੀਂ ਦੱਸਿਆ ਸਾਨੂੰ ਵੀ ਭਗਵਾਨ ਭਾਈ ਇੰਨਾ ਦੱਸਿਆ ਕਿ ਉਹ ਸਾਡੀ ਜਿਹੜੀ ਹੈ ਰਿਸ਼ਤੇਦਾਰੀ ਦੇ ਵਿੱਚ ਮਾਮੀ ਲੱਗਦੀ ਹੈ ਕਈ ਮੇਰੀ ਸਾਲੇਹਾਰ ਲੱਗਦੀ ਹੈ ਜਿਹੜਾ ਪ੍ਰੇਮ ਹੈ ਜਿਹਨੇ ਕਰਨਵੀਰ ਦੇ ਫਾਦਰ ਨੇ ਦੱਸਿਆ ਇਹਦੇ ਬਾਰੇ ਅਜੇ ਮੈਂ ਕਲੀਅਰ ਨਹੀਂ ਕਹਿ ਸਕਦਾ ਕਿ ਉਹਦੀ ਮਾਦਰ ਹੈ ਮੈਨੂੰ ਇਹਦੇ ਬਾਰੇ ਨੋਲਿਜ ਨਹੀਂ ਹੈ ਇਹ ਸਗੈਣ ਵੀ ਲਿਖਿਆ ਹੋਇਆ ਹੈ ਜੀ ਕੋ ਇਹ ਕਾਰੇ ਕੀ ਇਹਦੇ ਜਿਹੜਾ ਕਾਦੀਆਂ ਚੁੰਗੀ ਹੈ ਇਹਦੇ ਲਾਗੇ ਉਹਨਾਂ ਦਾ ਜਿਹੜੀ ਕਲੋਨੀ ਹੈ ਉੱਥੇ ਇਹਨਾਂ ਦਾ ਰੈਜ਼ੀਡੈਂਸੀ ਹੈ